ਦੇਖਦੇ ਵੀ ਸ਼ਾਜੀ ਦੀ ਰੇਡ, ਸ਼ਾਜੀ ਤੇ ਦੋਗਾਂ ਵਾਲਾ, ਆਓ ਸ਼ਾਜੀ ਤੇ ਦੋਗਾਂ ਵਾਲਾ ਏ।
ਵਾਹ ਓਏ ਨੌਜਵਾਨ। ਬਾਬਾ ਲੋ ਕਬੱਡੀ ਕਲੱਬ ਦੇ ਵੱਲੋਂ ਸੱਦਾ ਦਿੱਤਾ ਜਾ ਰਿਹਾ ਹੈ। ਰਛਪਾਲ ਸਿੰਘ ਜੀ ਇਟਵਾਲ, ਸ਼ੀਰਾ ਸ਼ੰਮੀਪੁਰ, ਸਾਹਨੇ ਵਾਲੀਆ ਗੋਲਡੀ। ਉਧਰ ਵਰਿੰਦਰ ਹੁੰਦਲ ਕਹਿੰਦਾ 100 100 ਪਾਉਂਡ ਵਰਿੰਦਰ ਹੁੰਦਲ
ਪੈ ਗਈ ਹੁਣ ਚਾਰ ਜਾਫੀ ਵੀ ਕਹਿੰਦੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ
ਲੈ ਵੀ ਛੋਟੇ ਵੀਰ ਤੂੰ ਤੇ ਗੱਲ 100 ਪਾਉਂਡ ਦੇ ਹੀ ਲਈ ਬੈਠਾ ਹੈ। ਵਰਿੰਦਰ ਹੁੰਦਲ, ਡੈਨੀ ਸਾਈਮਨ ਤੇ ਦਵਿੰਦਰ ਔਜਲਾ। ਇਧਰ
ਪਾ ਦਿੱਤੀ ਹੈ। ਮੰਗਾ ਢਿੱਲੋਂ ਜੀ, ਦੀਪਾ ਫੱਤੇ ਮੁਠੱਡੇ ਦਾ, ਭਿੰਦੇ ਮੁਠੱਡੇ ਦਾ, ਪਾਲੇ ਸੋਤੇ ਦਾ, ਕੁਲਵਿੰਦਰ ਸੋਤੇ ਉਹਨਾਂ ਦਾ ਵੱਡਾ ਰੋਲ।
ਸਿਰਾ ਤੇ ਨੰਬਰ 100 ਪਾਉਂਡ ਇੱਕ ਹੈ, 400 ਪਾਉਂਡ ਇੱਕ ਹੈ, ਰੁਪਈਆ 60,000 ਹੈ। ਮੁੰਡੇ ਕੌਡੀ ਦੇ ਸਟਾਰ ਹੈ। ਧੁੰਮਾ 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 ਵਿੱਚ ਸਾਰੇ ਐਨ ਮੁੰਡੇ ਨੇ ਮਰਾਤੇ ਆ ਲਲਕਾਰੇ। ਟੱਕਰਾਂ ਤੇਜ਼ ਨੇ, ਸਿਰੇ ਦਾ ਮੈਚ ਹੈ, ਦੁਨੀਆ ਪੱਬਾਂ ਭਾਰ ਹੈ। ਧਰਮਪੁਰੀਏ ਦੀ ਪਈ ਹੋਈ ਕਬੱਡੀ। ਚੱਕ ਸਾਬੂ ਵਾਲਾ ਕਹਿੰਦਾ ਅੱਜ ਨਹੀਂ, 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 ਅੱਜ ਨਹੀਂ।
ਸਰਾ ਓ ਬੱਲੇ ਬੱਲੇ ਬੱਲੇ
ਇਹਨਾਂ ਦਾ ਪੈਸਾ ਵੀ ਦੋ ਬੰਦੇ ਸਾਂਭ ਰਹੇ ਆ ਮੇਰੇ ਵੀਰੋ। ਇੰਨੇ ਪਾਉਂਡ ਮਿਲ ਰਹੇ ਆ, ਇੰਨੇ ਪਾਉਂਡ ਮਿਲ ਰਹੇ ਆ। ਔਰ ਸਾਹਮਣੇ ਪਾਉਂਡ ਦਾ ਰੇਟ ਵੀ ਮੈਨੂੰ ਲੱਗਦਾ 16 17 ਨੂੰ ਹੋ ਗਿਆ।
ਸ਼ਾਜੀ ਸ਼ਾਜੀ
ਦੁੱਗਾ ਵਾਲਾ ਦੁੱਗਾ ਏ ਏ ਹੂ ਹੂ ਹੂ।
ਸ਼ਾਜੀ ਸ਼ਾਜੀ।
ਵਾਹ ਵਾਹ ਵਾਹ, ਉਹ ਗ੍ਰੇਡ ਉਹ ਨਜ਼ਾਰਾ ਆਇਆ ਕਿ ਆਦੀ ਪੈ ਰਹੀ ਹੈ।
ਲਾਓ ਸ਼ਹਿਜ਼ਾਦ ਇਸ ਲਈ ਹੋ ਕਬੱਡੀ ਪਾ ਰਿਹਾ ਮੈਦਾਨ ਦੇ ਅੰਦਰ। ਹੇ ਵਾਹ, ਉਹ ਯੋਧੇ ਹੈ।
ਬੰਦੇ ਜ਼ਿਆਦੇ ਆ ਪਰ ਅੱਜ ਘਰ ਦਾ ਮੇਲਾ ਹੈ। ਥੋੜੀ ਫੈਡਰੇਸ਼ਨ ਕਹਿੰਦੇ ਵੀ ਆਪਾਂ ਸੈਕਟਰੀ ਸਾਹਿਬ ਨੂੰ ਐਨ ਮਾਫੀ ਦੇ ਦਿੰਦੇ। ਚੱਕ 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 ਓਏ ਪੈਂਦੀ ਧੱਕ
ਚੱਕ ਸਾਬੂ ਸਾਬੂ ਸੱਤਾ ਮੁਠੱਡਾ ਜੀ ਉਧਰਲੇ ਪਾਸੇ ਦੁੱਗਾ ਦੁੱਗਾ ਦੁੱਗਾ
ਦੁੱਗਾ ਵਾਲਾ ਨਹੀਂ ਮੇਰੇ ਵੀਰੋ, ਇਹ ਰੈਸਲਿੰਗ ਦਾ ਕੋਈ ਫੇਕ ਸ਼ੋਅ ਨਹੀਂ, ਇਹ ਰੀਅਲ ਟੱਕਰ ਹੈ। ਸਾਹਮਣੇ ਕਬੱਡੀ ਨੌਜਵਾਨ ਗੱਭਰੂ ਦੀ, ਰਮਨੇ ਦੀ। ਉਧਰ ਵੇਖਦਾ ਵੀ ਬੂਟਾ ਨਾਣਾ ਤੇ ਰਮਨਾ, ਬੂਟਾ ਨਾਣਾ ਤੇ ਰਮਨਾ।
ਬੂਟਾ
ਬੱਲੇ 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 ਬੱਲੇ। ਦਿਨ ਮਿੱਤਰਾਂ ਦਾ ਲੱਗਦਾ ਏ, ਮਿੱਤਰਾਂ ਦਾ ਲੱਗਦਾ ਏ, ਗੱਭਰੂ ਸਭ ਨੂੰ ਠੱਗਦਾ ਏ। ਦਿਨ ਦਾ ਏ, ਦਿਨ ਮਿੱਤਰਾਂ।
ਸਰਾ।